ਤੁੰਦ ਨੇ ਲੋਕਾਂ ਨੂੰ ਕਾਫੀ ਪਰੇਸ਼ਾਨ ਕਰ ਦਿੱਤਾ ਹੈ ਉੱਥੇ ਨਾਪਾ ਵਿੱਚ ਤੁੰਦ ਦੀ ਆੜ ਵਿੱਚ ਤਿੰਨ ਚੋਰਾਂ ਨੇ ਵਾਫਾ ਦੁਕਾਨਾਂ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਲੱਖਾਂ ਪੈਦਾ ਸਮਾਨ ਚੋਰੀ ਕਰਕੇ ਰਫੂ ਚੱਕਰ ਹੋ ਗਿਆ ਸਾਰੀ ਘਟਨਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਚੋਰਾਂ ਵੱਲੋਂ ਕਰਿਆਨੇ ਦੀ ਦੁਕਾਨਾਂ ਤੇ ਇੱਕ ਬੇકરી ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਲੱਖਾਂ ਦੀ ਲੱਗਦੀ ਤੇ ਡ్రਾਈ ਫਰੂਟ ਤੇ ਸਰਫ ਦੇ ਪੈਕੇਟ ਚੋਰੀ ਕਰਕੇ ਲੈ ਗਏ ਚੋਰੀ ਹੋ ਗਈ ਰਾਤ ਕਤ ਲੱਗਿਆ ਕਿ ਕਿੰਨੇ ਦਿਨੇ ਆਏ ਆ ਜੇ ਕੀ ਉਹ ਕੈਮਰੇ ਚ ਆ ਰਹੇ ਨੇ ਦੋ ਬੰਦੇ ਨੇ ਸਾਰਾ ਕੁਝ ਲੈ ਕੇ ਵੀ ਕੱਢ ਗਏ ਕੀ ਕੁਝ ਲੈ ਕੇ ਕੈਸ਼ ਹੈ ਸਮਾਨ ਹੈ ਸਾਰਾ ਲੈ ਕੇ ਕੈਸ਼ ਹੈ ਕੈਸ਼ ਤਾਂ ਹੀ ਫੌਂਸੀ ਖਾਸੀ ਜੀ 10ਾਂ ਦੇ نوٹ 50 ਦੀ ਕਾਪੀ ਆ ਆਈਡੀ ਹੋਊਗਾ ਹੀ ਲੱਖ ਰੁਪਏ ਜੀ ਤੇ ਸਮਾਨ ਕੋਈ ਡਰਾਈ ਫੁੱਟ ਜੀ ਸਮਾਨ ਡਰਾਈ ਫੁੱਟ ਪਰਪਸ ਸਾਰਾ ਜੀ ਲੈ ਕੇ ਖਾਲੀ ਕਰ ਗਏ ਤੁਸੀਂ ਕੀ ਆ ਕੇ ਦੇਖਿਆ ਜਦੋਂ ਮੈਂ ਤਾਂ ਸਵੇਰੇ ਆਇਆ ਹੀ 8:30 ਮਦੋਂ ਸ਼ਟਰ ਖੁੱਲਾ ਸੀਗਾ ਜੀ ਅੰਦਰ ਆਇਆ ਤਾਂ ਚੋਰੀ ਹੋਈ ਸੀ ਤੋਂ ਤੁਹਾਨੂੰ ਕੋਈ ਨੋਟਿਸ ਨਹੀਂ ਮੈਨੂੰ ਮੇਰਾ ਟੈਂਪੋ ਲਾਂਦਾ ਜੀ ਤੁਰੇ ਤੁਰੇ ਸਮਾਨ ਰੱਖਣ ਬਾਹਰ ਉਹਨੇ ਫੋਨ ਕਰਿਆ ਵੀ ਦਰ ਸ਼ਟਰ ਖੁੱਲ ਅੰਦਰੋਂ ਮੈਂ ਕਹਿੰਦਾ ਮੈਂ ਤਾਂ ਨਾ ਆ ਰਿਹਾ ਜੀ ਮੈਂ ਜਲਦੀ ਭੱਜਿਆ ਜੀ ਹਾਂ ਪਤਾ ਲੱਗਿਆ ਫੋਨ ਕੀ ਮੰਗ ਕਰਾਉਂਦਾ ਮੰਗ ਤਾਂ ਹੀ ਆ ਜੀ ਕੋਈ ਫੜੇ ਜਾਂਦੀ ਬਸ ਹੋਰ ਕੀ ਖਲਾ ਰਹੇ ਪੀਏ ਪੁਲਿਸ ਨੂੰ ਪੁਲਸੂ ਤਾਂ ਆ ਕਾਪੀ ਅੱਛਾ ਕੀ ਕਹਿੰਦੇ ਹੋ ਮੌਕਾ ਦੇਖਣਾ ਆ ਰਿਹਾ ਇਹ ਸਾਨੂੰ ਸਵੇਰੇ ਪਤਾ ਲੱਗਿਆ ਜੀ ਤਕਰੀਬਨ 7:30 ਵਜੇ ਪਤਾ ਲੱਗਿਆ ਸਾਨੂੰ ਫੋਨ ਆਇਆ ਵੀ ਥੋੜੇ ਸ਼ਟਰ ਤਕਰੀਬਨ ਚੱਕੇ ਹੋਏ ਰਹੇ ਤੁਸੀਂ ਕੀ ਦੇਖਿਆ ਆ ਕੇ ਅਸੀਂ ਦੇਖਿਆ ਵੀ ਸ਼ਟਰ ਦੋਏ ਲੋਕ ਤੋੜੇ ਪਏ ਨੇ ਤੇ ਸ਼ਟਰ ਜੀ ਉੱਚਾ ਚੱਕਿਆ ਹੋਇਆ ਸੀ ਤੇ ਅਸੀਂ ਫਿਰ ਉਦੋਂ ਬਾਅਦ ਆ ਦੇਖਿਆ ਅੰਦਰੋਂ ਥੱਲੇ ਵਗੈਰਾ ਸਾਰਾ ਕੁਝ ਤੋੜੇ ਹੋਏ ਤੇ ਜੋ ਕੈਸ਼ ਸੀ ਮਤਲਬ ਕਿ 5000 ਦੇ ਲਗਭਗ ਉਹ ਲੈ ਗਏ ਨੇ ਤੇ ਕਾਫੀ ਸਾਰਾ ਸਮਾਨ ਅਸੀਂ ਚੈੱਕ ਕਰਿਆ ਵੀ ਉਹ ਪਾ ਕੇ ਲੈ ਗਏ ਉਹਦੇ ਵਿੱਚ ਬਾਕੀ ਹੋਰ ਸਮਾਨ ਜਿਹੜਾ ਕੀਮਤੀ ਆ ਅਸੀਂ ਉਹ ਚੈੱਕ ਕਰ ਰਹੇ ਹਾਂ ਕੀ ਕੀ ਸਮਾਨ ਆ ਕੀਮਤੀ ਜਿਹੜਾ ਕੀਮਤੀ ਜਿਸ ਤਰ੍ਹਾਂ ਹੈ ਟਾਈਡ ਸਰਫ ਦੇ 8 8 ਕਿਲੋ ਵਾਲੇ ਤੇ ਉਦੋਂ ਜਿਹੜਾ ਆਪਣਾ ਇੱਧਰ ਜੋ ਵੀ ਇੱਧਰ ਸਮਾਨ ਪਿਆ ਸੀ ਇਹਦੇ ਵਿੱਚੋਂ ਕਾਫੀ ਪਾ ਕੇ ਲੈ ਗਏ ਬਾਕੀ ਅਸੀਂ ਅਜੇ ਚੈੱਕ ਕਰ ਰਹੇ ਹਾਂ ਮਤਲਬ ਕਿ ਕਿੰਨਾ ਸਮਾਨ ਹਾਂ ਉਹ ਵੀ ਲੈ ਗਏ ਹਾਂ ਉਹ ਵੀ ਲੈ ਗਏ ਚੱਕ ਕੇ ਜੀ ਅਜੇ ਅਸੀਂ ਕੈਮਰਾ ਚ ਦੇਖ ਰਹੇ ਹਾਂ ਵੀ ਕਿੰਨਾ ਕੁ ਮਤ ਰੱਖੇ ਕੀ ਸਮਾਨ ਦਾ ਐਸਟੀਮੇਟ ਕਿੰਨਾ ਕਰੀ ਸਮਾਨ ਦਾ ਐਸਟੀਮੇਟ ਹੈ ਜਿਹਨੀਦਰ ਸਾਰਾ ਪ੍ਰੋਪਰ ਨਹੀਂ ਦੇਖ ਲੈਂਦੇ ਉਨੀਦਰ ਐਸਟੀਮੇਟ ਲਾਉਣਾ ਹੁੰਦਾ ਉਹ ਕਿਉਂ ਉਹਨੇ ਕੈਮਰੇ ਵੀ ਤੋੜੇ ਤੋੜੇ ਕੈਮਰਾ ਬਾਹਰ ਦਾ ਜਿਹੜਾ ਬਾਹਰਲਾ ਕੈਮਰਾ ਬਾਹਰਲਾ ਕੈਮਰਾ ਉਹਨਾਂ ਨੇ ਪਹਿਲਾਂ ਤੋੜਤਾ ਜੀ ਕੋਈ ਕੀ ਚੀਜ਼ ਨਾ ਤੋੜਿਆ ਉਹ ਆਏ ਨਹੀਂ ਹੁਣ ਪਤਾ ਵੀ ਕਦ ਨਾਲ ਤੋੜੇ ਲੌਕ ਵੀ ਉਹਦੇ ਨਾਲੇ ਤੋੜੇ ਨੇ ਕਿੰਨੇ ਜਣੇ ਸੀ ਸੀਸੀ ਵੀਚ ਦੇਖੇ ਤਾਂ ਇਹ ਚ ਸਾਨੂੰ 2 ਜਣੇ ਤਾਂ ਅੰਦਰ ਬੜੇ ਨੇ ਇੱਕ ਜਣਾ ਬਾਹਰ ਮੋਟਰਸਾਈਕਲ ਤੇ ਖੜਾ ਸੀ ਤੇ ਜਿਹੜਾ ਮੋਟਰਸਾਈਕਲ ਤੇ ਉਹ ਪਲਸਰ ਲੱਗਿਆ ਦੇਖਣ ਦੇ ਵਿੱਚ ਹੁਣ ਤੁਸੀਂ ਕੀ ਮੰਗ ਕਰਦੇ ਮੰਗਦਾ ਸੀ ਇਹੀ ਕਰਦੇ ਆ ਪ੍ਰਸ਼ਾਸਨ ਤੋਂ ਵੀ ਦੇਖੋ ਇੱਥੇ ਨਾਬੇ ਦੇ ਵਿੱਚ ਦਿਨੋਂ ਦਿਨ ਬਹੁਤ ਸਾਰੀਆਂ ਚੋਰੀਆਂ ਹੋ ਰਹੀਆਂ ਨੇ ਤੇ ਇਹਨਾਂ ਤੇ ਕੰਟਰੋਲ ਨਹੀਂ ਪਾਇਆ ਜਾ ਰਿਹਾ ਤੇ ਇਹਦੇ ਵਿੱਚ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿਣਾ ਵੀ ਇਹਨਾਂ ਦੇ ਚੋਰੀਆਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ ਨੇ ਉਹਨਾਂ ਤੇ ਕੰਟਰੋਲ ਕਰਿਆ ਜਾਵੇ ਤੇ ਪ੍ਰਸ਼ਾਸਨ ਵੱਤੋਵਾ ਦੇ ਸਵਾਲ ਤੇ ਧਿਆਨ ਦੇ। ਮੇਰੇ 7 ਵਜੇ ਦੀ ਫੋਨੇ 7:00 ਵਜੇ ਦੀ ਗੱਲ ਆ ਸਾਡੇ ਇੱਧਰ ਕੋਈ ਕੁੜੀ ਇੱਧਰ ਸੈਰ ਕਰਨ ਜਾ ਰਹੀ ਸੀ ਉਹਨੇ ਸਾਨੂੰ ਆ ਕੇ ਗਾਹ ਪਾਇਆ ਦੱਸਿਆ ਕਿ ਸਾਡਾ ਸ਼ਟਰ ਪਟਿਆ ਹੋਇਆ ਹੈ ਦੀ ਮੁੰਡੇ ਨੰਗੇ ਹੋਏ ਸੀ ਅੰਦਰ। ਉਹਨੇ ਗਾਹ ਪਾਇਆ ਕਿ ਸਾਡੀ ਦੁਕਾਨ 'ਚ ਕਾਦੇ ਲਈ ਬੜੇ ਹੋਇਆ ਤੁਸੀਂ। ਉਹ ਗਾਹ ਪਾਣ ਕਰਕੇ ਉਹ ਬੰਦੇ ਭੱਜੇ ਤੋਂ ਦੁਕਾਨ 'ਚ। ਤੁਸੀਂ ਕੀ ਦੇਖਿਆ ਆਪੇ? ਅਸੀਂ ਦੇਖਿਆ ਸਾਡਾ ਸ਼ਟਰ ਪਟਿਆ ਪਿਆ ਸੀ ਸਮਾਨ ਬਾਹਰ ਤੱਕ ਕਿੰਡਿਆ ਪਿਆ ਸੀ। ਅਗੀ ਬਾਹਰ ਤੱਕ ਕਿੰਡਿਆ ਪਿਆ ਸੀ ਉਹਨੇ ਆ ਕੇ ਜਿਵੇਂ ਪਤਾ ਲੱਗਿਆ ਸਾਡੇ ਇੱਕ ਸਾਹਮਣੇ ਦੁਕਾਨਾ ਉੱਥੇ ਵੀ ਚੋਰੀ ਕਰੀ ਐ ਇੱਦਣ ਵੀ ਚੋਰੀ ਕਰੀ ਐ ਅਸਤਾ ਆਪਣਾ ਸਮਾਨ ਸੰਭਲ ਤੇ ਫੈਗੇ ਆਂ ਸਰ ਦੋ ਦੁਕਾਨਾਂ 'ਚ ਚੋਰੀ ਹੋਈ ਆ ਸੇਮ ਓਪੋਜ਼ਿਟ ਦੁਕਾਨਾਂ ਨੇ ਕਿੰਨੇ ਕਿਹੋ ਜਿਹਾ ਸਮਾਨ ਲੈ ਗਏ ਨਾਲ ਸਾਡਾ ਅੰਦਰੋਂ ਬਾਹਰੋਂ ਤੋਂ ਪਤਾ ਲੱਗਿਆ ਜੋ ਗੱਲੇ ਛੱਤ 'ਤੇ 8000 ਰੁਪਏ ਪਿਆ ਸੀ ਉਹ ਲੈ ਕੇ ਚਾਕੇ ਬਾਕੀ ਸਾਰਾ ਦੁਕਾਨ ਦੇ ਅੰਦਰ ਸਮਾਨ ਸਾਡਾ ਖੜਿਆ ਹੋਇਆ ਸ਼ਟਰ ਪਟਿਆ ਪਿਆ ਖੁੱਲ ਨਹੀਂ ਰਿਹਾ ਅੰਦਰ ਬੜਾਂਗੇ ਸ਼ਟਰ ਵਾਲਾ ਬੁਲਾਇਆ ਤਾਂ ਪਤਾ ਲੱਗੂਗਾ ਕਾफी ਨੁਕਸਾਨ ਹੋ ਗਿਆ ਮੰਗਦਾ ਹੁਣ ਦੇਖੋ ਫਰੇਈ ਹੋਈ ਆ ਹੁਣ ਇਹਨਾਂ ਨੂੰ ਫੜਿਆ ਜਾਵੇ ਹੋਰ ਤਾਂ ਕੀ ਮੰਗਾ ਸਾਡੀ ਹੁਣ ਚੈਨ ਨਾਲ ਸੋਈਏ ਉੱਠੀਏ ਇਹ ਰਿਪੋਰਟ ਜੀ ਕੇਆਟੀ